ਖਾਸ ਗੱਲ ਦੇਖਣ ਨੂੰ ਮਿਲੀ ਹੈ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਵੇਂ ਜਿਵੇਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੋਨੋਂ ਹਲਕਿਆਂ ਦੇ ਵਿੱਚ ਨੂੰ ਵਿ- ਵਿਚਰੇ ਨੇ, ਸੋ ਕੱਲੇ ਕੱਲੇ ਪਿੰਡ, ਹਰੇਕ ਬਸਤੀ ਦੇ ਵਿੱਚ, ਹਰੇਕ ਮੈਂ ਸਮਝਦਾ ਕਸਬੇ ਦੇ ਵਿੱਚ ਇੱਕ ਤਾਂ ਬਹੁਤ ਗਰਮਜੋਸ਼ੀ ਦੇ ਨਾਲ ਅ, ਮਤਲਬ ਸਾਰੇ ਅ, ਸਵਾਗਤ ਕੀਤਾ ਗਿਆ ਸੰਗਤ ਵੱਲੋਂ। ਦੂਜਾ, ਜਿੱਥੇ ਹਰੇਕ ਵਰਗ, ਇਹ ਖਾਸੀਅਤ ਸੀ ਕਿ ਦੇਖੋ ਦੁਕਾਨਦਾਰ, ਵਪਾਰੀ ਵਰਗ, ਕਿਸਾਨ ਵਰਗ, ਮਜ਼ਦੂਰ ਵਰਗ, ਨੌਜਵਾਨ ਵਰਗ, ਬੀਬੀਆਂ, ਮਾਤਾਵਾਂ, ਨੌਜਵਾਨ ਬੱਚੇ, ਹਰ ਵਰਗ ਬੜੇ ਖੁਸ਼ੀ ਤੇ ਬੜੇ ਚਾਅ ਉਤਸ਼ਾਹ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਮਿਲ ਰਿਹਾ ਸੀ। ਤੇ ਇੱਕ ਖਾਸ ਗੱਲ ਇਹ ਵੀ ਰਹੀ ਕਿ ਬਾਰਡਰ ਤੋਂ ਲੈ ਕੇ ਬਹੁਤ ਕ- ਮਤਲਬ ਹਰੇਕ ਵਰਗ ਨੇ ਆਪਣੀਆਂ ਮੁਸ਼ਕਲਾਂ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਦੱਸੀਆਂ। ਤੇ ਇੱਕ ਸਭ ਤੋਂ ਵੱਡੀ ਗੱਲ ਇੱਕ ਇਹ ਕਹਿਣ ਨੂੰ ਮਿਲਿਆ ਮਿਲਿਆ ਹਰੇਕ ਮਤਲਬ ਪ- ਸੰਗਤ ਤੋਂ, ਹਰੇਕ ਲੋਕਾਂ ਤੋਂ ਇਹ ਕਹਿਣ ਨੂੰ ਮਿਲਿਆ ਕਿ ਇੱਕ ਸਾਨੂੰ ਆਸ ਦੀ ਕਿਰਨ ਬੱਝੀ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਉਹ ਇਨਸਾਨ ਨੇ ਜਿਹੜੇ ਕਹਿਣੀ ਤੇ ਕਰਨੀ ਦੇ ਪੱਕੇ ਨੇ। ਸੋ ਇੱਕ ਆਸ ਦੀ ਕਿਰਨ ਹੈ ਕਿ ਉਹਨਾਂ ਨੂੰ ਪਤਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਜੋ ਕਹਿੰਦੇ ਨੇ ਉਹ ਕਰਦੇ ਨੇ। Shiromani Akali Dal ਦਾ ਇਤਿਹਾਸ ਹੈ ਸੌ ਸਾਲ ਦਾ ਕਿ ਜੋ ਕਿਹਾ ਉਹ ਕੀਤਾ। ਸੋ ਉਹ ਆਸ ਦੀ ਇੱਕ ਕਿਰਨ ਨੂੰ ਲੈ ਕੇ ਮੈਨੂੰ ਲੱਗਦਾ ਵੀ Punjab ਦੇ ਲੋਕ ਅੱਜ ਸੜਕਾਂ ਤੇ ਨਿਕਲ ਕੇ ਉਹਨਾਂ ਦਾ ਸ- ਜਿੱਥੇ ਨਿੱਘੀ ਨਿੱਘਾ ਗਰਮਜੋਸ਼ੀ ਨਾਲ ਸਵਾਗਤ ਕੀਤਾ, ਉੱਥੇ ਆਪਣੀਆਂ ਮੁਸ਼ਕਲਾਂ ਦੱਸੀਆਂ। ਦੂਜਾ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਇੱਕ ਹੋਕਾ ਦਿੱਤਾ ਹੈ ਕਿ ਉੱਠੋ ਸ਼ੇਰ ਪੰਜਾਬੀਓ, ਆਪਣੀ ਗੱਲ ਦੱਸੋ ਕਿ ਉੱਠੋ, ਉੱਠਣ ਦਾ ਵੇਲਾ, ਕਿਉਂਕਿ ਅੱਜ Punjab ਦੇ ਵਿੱਚ ਨਾ ਮੀਡੀਆ, ਮਤਲਬ ਮੀਡੀਆ ਤੇ ਵੀ ਇੱਕ ਸ਼ਿਕੰਜਾ ਕੱਸਿਆ ਹੋਇਆ ਸਰਕਾਰ ਨੇ, ਮੀਡੀਆ ਦਾ ਦਮ ਘੁੱਟਣ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੇ ਸਰਕਾਰ ਮੀਡੀਆ ਤੱਕ ਆ ਗਈ ਤਾਂ ਮੈਂ ਸਮਝਦਾ ਕਿ ਸਰਕਾਰ ਕਿਸੇ ਨੌਜਵਾਨ ਨੂੰ ਨਹੀਂ ਬੋਲਣ ਦੇ ਰਹੀ, ਕਿਸੇ ਵਰਗ ਨੂੰ ਨਹੀਂ ਬੋਲਣ ਦੇ ਰਹੀ। ਜੇ ਕੋਈ ਨੌਜਵਾਨ ਬੋਲਦਾ ਉਹਦੇ ਤੇ ਪਰਚੇ, ਜੇ ਕੋਈ ਮੁਲਾਜ਼ਮ ਬੋਲਦਾ ਉਹਦੇ ਤੇ ਪਰਚੇ, ਜੇ ਕੋਈ ਟੀਵੀ ਅਖਬਾਰ ਬੋਲਦਾ ਤਾਂ ਉਹ- ਉਹਦੇ ਤੇ ਕਾਰਵਾਈਆਂ। ਸੋ ਮੈਂ ਸਮਝਦਾ ਕਿ ਇੱਕ ਗਲਾ ਘੋਟਣ ਦੀ, ਆਵਾਜ਼ ਦੱਬਣ ਦੀ ਕੋਸ਼ਿਸ਼ ਆ ਪੰਜਾਬੀਆਂ ਦੀ, ਕਿਉਂਕਿ ਕੀਤਾ ਕੁਝ ਹੈ ਨਹੀਂ, ਝੂਠ ਬੋਲ ਕੇ ਸਰਕਾਰ ਬਣਾ ਲਈ, ਹੁਣ ਪੱਲੇ ਪੱਲੇ ਕੁਝ ਹੈ ਨਹੀਂ। ਸੋ ਉਹ Punjab Punjab ਦੇ ਵਿੱਚ ਜਿਹੜਾ ਦਿੱਲੀ ਏਜੰਡਾ, ਉਹਨੂੰ Punjabi ਕਦੇ ਬਰਦਾਸ਼ਤ ਨਹੀਂ ਕਰਦੇ। ਸੋ ਮੈਂ ਸਮਝਦਾ ਕਿ ਇੱਕ ਅੱਗੇ ਲਾ ਕੇ ਇੱਕ ਝੰਡਾ ਚੱਕਿਆ ਸਰਦਾਰ ਸਿੰਘ ਬਾਦਲ ਜੀ ਨੇ ਕਿ ਉੱਠੋ, ਮੈਂ ਤੁਹਾਡੀ ਅਗਵਾਈ ਕਰਦਾ, ਮੈਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਹਾਡੇ ਨਾਲ ਚੱਲ ਕੇ ਤੁਹਾਡੇ ਮਸਲਿਆਂ ਦੀ ਗੱਲ ਕਰਾਂਗੇ, Punjab ਦੀ ਗੱਲ ਕਰਾਂਗੇ, Punjabi ਦੀ ਗੱਲ ਕਰਾਂਗੇ, Punjab ਦੇ ਆਉਣ ਵਾਲੇ ਭਵਿੱਖ ਦੀ ਗੱਲ ਕਰਾਂਗੇ, ਸੁਨਹਿਰੀ ਭਵਿੱਖ ਦੀ ਗੱਲ ਕਰਾਂਗੇ ਤੇ ਜਿਹੜਾ Punjab ਨਾਲ ਧੋਖਾ ਧੱਕਾ ਹੋ ਰਿਹਾ ਉਹ- ਉਹਦੇ ਉਹਦੇ ਖਿਲਾਫ ਡਟ ਕੇ ਖੜਾਂਗੇ।
ਉੱਠੋ ਓਏ ਸ਼ੇਰ ਪੰਜਾਬੀਓ, Punjab ਬਚਾ ਲਓ।